ਮੈਂ ਸੱਚ ਦੀ ਆਵਾਜ਼ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਕੈਰੀਅਰ ਬੂਸਟਰ ਪਹੁੰਚਿਆ ਗੁਰਦਾਸਪੁਰ ਵਿਖੇ। ਇਹ ਆਈਲੈਟਸ ਸੈਂਟਰ ਹੈਗਾ। ਸੋ ਇਹਦੇ ਅੰਦਰ ਜਾ ਕੇ ਇਹਨਾਂ ਦੇ ਮਾਲਕਾਂ ਨਾਲ ਗੱਲ ਕਰਦੇ ਹਾਂ ਵੀ ਇੱਥੇ ਕੀ ਕੀ ਪ੍ਰੋਗਰੈਸ ਹੈਗੀ ਇਹਨਾਂ ਦੀ, ਕਿਹੜੇ ਤਰੀਕੇ ਨਾਲ ਆਈਲੈਟਸ ਕਰਾਉਂਦੇ ਆ ਤੇ ਨਿਆਣਿਆਂ ਨੂੰ ਵਿਦੇਸ਼ ਭੇਜਦੇ ਆ, ਤੇ ਕਿੰਨੀਆਂ ਕੁ ਹੁਣ ਤੱਕ ਕਾਮਯਾਬੀਆਂ ਇਹਨਾਂ ਨੂੰ ਮਿਲੀਆਂ ਸੀ ਤੇ ਕਿੰਨੇ ਕੁ ਨਿਆਣੇ ਵਿਦੇਸ਼ ਭੇਜ ਚੁੱਕੇ ਆ, ਵੀਜ਼ੇ ਜਿਹੜੇ ਉਹ ਕਿਹੜੇ ਤਰੀਕੇ ਨਾਲ ਆਉਂਦੇ ਆ, ਕਿਹੜੇ ਕਿਹੜੇ ਦੇਸ਼ਾਂ ਦੇ ਵੀਜ਼ੇ ਲਾਉਂਦੇ ਆ। ਸੋ ਉਹ ਕੋਈ ਆ ਸਟੂਡੈਂਟ ਇੱਥੇ ਆ ਕੇ ਖਲੋਤਾ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਯੁਵਰਾਜ ਸਿੰਘ ਹੈ ਜੀ, ਮੈਂ ਜੰਮੂ ਤੋਂ ਆਇਆ ਜੀ। ਮੈਂ ਵੀ ਇਹਦਾ ਬੜਾ ਨਾਮ ਸੁਣਿਆ ਆਈਲੈਟਸ ਸੈਂਟਰ ਦਾ ਅਤੇ ਮੈਂ ਵੀ ਇੱਧਰ ਆਈਲੈਟਸ ਕਰਨ ਵਾਸਤੇ ਆਇਆ।
ਆਈਲੈਟਸ ਕਰਨ ਆਏ ਹੋ ਤੁਸੀਂ?
ਹਾਂਜੀ।
ਪੂਰੀ ਤੁਹਾਨੂੰ ਵਿਸ਼ਵਾਸ ਆ ਵੀ ਇਹ ਵਧੀਆ ਤਰੀਕੇ ਨਾਲ ਕਰਾਉਂਦੇ ਆ?
ਪੂਰਾ ਵਿਸ਼ਵਾਸ ਹੈ ਜੀ।
ਠੀਕ ਆ, ਆ ਜਾਓ ਅੰਦਰ ਚੱਲਦੇ ਆ। ਇਹ ਜੀ ਇਹਨਾਂ ਦਾ ਸੈਂਟਰ ਆ, ਕੈਮਰੇ ਲੱਗੇ ਹੋਏ ਆ ਬਕਾਇਦਾ, ਇੱਥੇ ਹਰ ਚੀਜ਼ ਚੈੱਕ ਹੁੰਦੀ ਆ। ਸੋ ਕੈਰੀਅਰ ਬੂਸਟਰ ਦੇ ਜਿਹੜੇ ਇੰਚਾਰਜ ਨੇ ਉਹ ਬੈਠੇ ਆ, ਉਹ ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਤੁਹਾਡਾ?
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਤੁਹਾਡਾ ਕੀ ਨਾਂ ਭਾਈ?
ਮੇਰਾ ਨਾਮ ਭਾਜੀ ਸਤਿੰਦਰਜੀਤ ਸਿੰਘ।
ਸਤਿੰਦਰਜੀਤ ਸਿੰਘ ਜੀ।
ਹਾਂਜੀ।
ਸੋ ਗੁਰਪ੍ਰੀਤ ਸਿੰਘ ਅਤੇ ਸਤਿੰਦਰਜੀਤ ਸਿੰਘ ਨਾਲ ਅਸੀਂ ਗੱਲ ਕਰਦੇ ਹਾਂ। ਇਹ ਜਿਹੜੇ ਆ ਸੈਂਟਰ ਕਦੋਂ ਤੋਂ ਚਲਾ ਰਹੇ ਆ? ਸੋ ਸਟੂਡੈਂਟ ਵੀ ਇਹਨਾਂ ਕੋਲ ਕਾਫੀ ਆਏ ਆ, ਕਲਾਸਾਂ ਲੱਗੀਆਂ ਹੋਈਆਂ ਦੇਖੀਆਂ। ਸੋ ਹਾਂਜੀ ਭਾਜੀ, ਇਹ ਸੈਂਟਰ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀ?
ਭਾਜੀ, ਅਸੀਂ ਆਪਣਾ ਕੈਰੀਅਰ ਬੂਸਟਰ ਇੰਸਟੀਚਿਊਟ ਜਿਹੜਾ ਵਾ ਸੱਤ ਅੱਠ ਸਾਲ ਤੋਂ ਸਰਵਿਸ ਦੇ ਰਹੇ ਹਾਂ ਸਟੂਡੈਂਟ ਨੂੰ, ਅਤੇ ਆਪਣੇ ਨਾਲ ਨਾਲ ਅਸੀਂ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹਾਂ ਅਤੇ ਪੀ ਟੀ ਆਈਲੈਟਸ ਦੇ ਰਿਲੇਟਡ ਅਸੀਂ ਬੱਚਿਆਂ ਨੂੰ ਜਿਹੜੀ ਕੋਚਿੰਗ ਦਿੰਦੇ ਹਾਂ ਅਤੇ ਵਧੀਆ ਰਿਜ਼ਲਟ ਆ ਰਹੇ ਨੇ, ਟੋਪ ਕਰ ਰਹੇ ਆ ਗੁਰਦਾਸਪੁਰ ਵਿੱਚੋਂ। ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਸੁਜੈਸ਼ਨ ਕਰਦੇ ਹਾਂ ਕਿ ਜਿਹਨਾਂ ਬੱਚਿਆਂ ਨੇ ਪੀ ਟੀ ਆਈਲੈਟਸ ਕਰਨੀ ਹੈ, ਉਹ ਤੁਸੀਂ ਆਣ ਕੇ ਜੁਆਇਨ ਕਰ ਸਕਦੇ ਹੋ।
ਦੋਵੇਂ ਭਲਾ ਇਹ ਭਰਾ ਮਿਲ ਕੇ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਆਪਾਂ ਪਿਛ ਪਿਛਲੇ ਹਾਂਜੀ, ਪਿਛਲੇ ਸੱਤ ਅੱਠ ਸਾਲ ਤੋਂ ਆਪਾਂ ਦੋਵੇਂ ਇਕੱਠੇ ਕਰ ਰਹੇ ਹਾਂ।
ਇਕੱਠੇ ਹੀ ਹੋ? ਇਕੱਠੇ ਕਰਦੇ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਕੁ ਜਿਹੜੇ ਆ ਤੁਹਾਡੇ ਹੁਣ ਤੱਕ ਸਟੂਡੈਂਟ ਜਿਹੜੇ ਵਿਦੇਸ਼ਾਂ 'ਚ ਜਾ ਚੁੱਕੇ ਹੋਣਗੇ ਅੰਦਾਜ਼ਾ?
ਅੰਦਾਜ਼ਾ ਵੈਸੇ ਤਾਂ ਕਾਫੀ ਨੇ, ਕੋਈ ਦੋ ਤਿੰਨ ਹਜ਼ਾਰ ਬੱਚਾ ਹੁਣ ਤੱਕ ਇੱਥੋਂ ਕਰਕੇ ਜਾ ਜਾ ਚੁੱਕਾ ਅਤੇ ਜਿਹੜੇ ਸਾਡੇ ਕੋਲ ਇੱਥੇ ਟ੍ਰੇਨਰਸ ਨੇ, ਉਹ ਵੀ ਕਾਫੀ ਐਕਸਪੀਰੀਅੰਸਡ ਟ੍ਰੇਨਰ ਨੇ। ਉਹਨਾਂ ਨੂੰ ਬਾਈ ਤੇਈ ਸਾਲ ਦਾ ਐਕਸਪੀਰੀਅੰਸ ਨੇ ਅਤੇ ਖੁਦ ਦੇ ਉਹਨਾਂ ਦੇ ਆਪਣੇ ਨੌ ਬੈਂਡ ਨੇ, ਓਵਰਆਲ ਨਾਈਨ ਬੈਂਡ, ਅਤੇ ਕਾਫੀ ਅੱਛੀ ਟ੍ਰੇਨਿੰਗ ਦਿੰਦੇ ਨੇ ਅਤੇ ਚਾਹੇ ਸਟੂਡੈਂਟ ਵੀਕ ਹੋਣ, ਚਾਹੇ ਅੱਛੇ ਵੀ ਹੋਣ, ਦੋਵਾਂ ਨੂੰ ਇੱਕੋ ਕਲਾਸ 'ਚ ਪੜ੍ਹਾਉਂਦੇ ਨੇ ਅਤੇ ਇੰਡੀਵਿਜੂਅਲ ਜੇ ਕੋਈ ਵੀਕ ਸਟੂਡੈਂਟ ਨੂੰ ਵੱਖਰੀ ਕਲਾਸਿਸ ਵੀ ਪ੍ਰੋਵਾਈਡ ਕਰਦੇ ਨੇ।
ਮਿਹਨਤ ਪੂਰੀ ਕਰਵਾਉਂਦੇ ਹੋ?
ਹਾਂਜੀ,
ਵੀ ਕੋਸ਼ਿਸ਼ ਤੁਹਾਡੀ ਹੁੰਦੀ ਆ। ਤੇ ਕਿਹੜੇ ਕਿਹੜੇ ਦੇਸ਼ਾਂ ਦਾ ਤੁਸੀਂ ਵੀਜ਼ਾ ਜਿਹੜਾ ਉਹ ਲਾਉਂਦੇ ਹੋ?
ਅਸੀਂ ਭਾਜੀ ਸਟੱਡੀ ਵੀਜ਼ਾ ਕਰਦੇ ਹਾਂ, ਜਿਵੇਂ ਲਾ ਲਓ ਕਿ Canada, Australia, U K, New Zealand. But ਉਹ ਤੋਂ ਪਹਿਲਾਂ ਅਸੀਂ ਫਾਈਲ ਪ੍ਰੋਸੈਸ ਕਰਦੇ ਹਾਂ ਕਿ ਬੱਚੇ ਦੀ ਰਿਕੁਆਇਰਮੈਂਟ ਜਿਹੜੀ ਆ ਉਹ ਕਿਹੜੀ ਕੰਟਰੀ ਦੀ ਹੁੰਦੀ ਆ। ਉਹਨੂੰ ਵਧੀਆ ਪ੍ਰੋਪਰ ਗਾਈਡ ਕਰਕੇ ਜਿੰਨੇ ਵੀ ਬੱਚੇ ਅਜੇ ਤੱਕ ਗਏ ਨੇ, ਉਹ ਸਾਰਿਆਂ ਨੂੰ ਤੁਸੀਂ ਵਿਊ ਲੈ ਸਕਦੇ ਹੋ। ਵਧੀਆ ਬੱਚੇ ਸਾਰੇ ਖੁਸ਼ ਨੇ। ਪਹਿਲਾਂ ਸਾਡੀ ਇਹੋ ਪ੍ਰੈਫਰੈਂਸ ਹੁੰਦੀ ਆ ਕਿ ਜਿਹੜੇ ਬੱਚੇ ਨੇ ਫਾਈਲ ਲਾਉਣੀ ਆ, ਉਹਦੇ ਪੇਰੈਂਟਸ ਨਾਲ ਆਉਣ ਤੇ ਕੋਈ ਮਿਸਗਾਈਡ ਨਾ ਕੋਈ ਕਰ ਸਕੇ।
ਕੱਲਾ ਆਈਲੈਟਸ ਹੀ ਕਰਾਉਂਦੇ ਹੋ ਕਿ ਜਾਂ ਪੀਟੀਈ ਵੀ ਕਰਾਉਂਦੇ ਹੋ?
ਇਹ ਆਪਣੇ ਕੋਲ ਭਾਜੀ ਸਰਵਿਸ ਜਿਹੜੀਆਂ ਅ, ਸਾਡੀਆਂ ਉਹ ਹੈਗੀ IELTS, P T E, spoken and immigration service.
ਸੋ ਆਸ ਕਰਦੇ ਹਾਂ ਕਿ ਜਿਹੜੇ ਵੀ ਸਟੂਡੈਂਟ ਇੱਥੇ ਆਏ ਆ, ਇਹ ਸਟੂਡੈਂਟ ਜੰਮੂ ਤੋਂ ਆਇਆ, ਕਹਿੰਦਾ ਮੈਂ ਇੱਥੇ ਸਿੱਖਣ ਲਈ, ਸੋ ਇਹ ਵਧੀਆ ਤਰੀਕੇ ਨਾਲ ਤਿਆਰੀ ਕਰੇਗਾ ਅਤੇ ਕੋ ਕਿਸੇ ਵਧੀਆ ਦੇਸ਼ ਦੀ ਜਿਹੜੀ ਇਹਨਾਂ ਦੀ ਫਾਈਲ ਜਿਹੜੀ ਆ ਉਹ ਇਹ ਕਰਨਗੇ, ਆਪਣੇ ਹਿਸਾਬ ਨਾਲ ਲਾਉਣਗੇ, ਕਿਸੇ ਵੀ ਦੇਸ਼ ਦੀ ਹੋਵੇ। ਜੇ ਛੇ ਬੈਂਡ ਲਏਗਾ, ਉਹਦੇ ਹਿਸਾਬ ਨਾਲ ਲੱਗੇਗੀ। ਕੈਨੇਡਾ ਦੀ ਵੱਧ ਲੈ ਜਾਏਗਾ, ਆਸਟ੍ਰੇਲੀਆ ਲੱਗ ਜੇਗੀ ਅਤੇ ਅਮਰੀਕਾ ਦੇ ਵੀ ਇਹ ਕਰਦੇ ਆ ਕਵਰ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ।